ਮੈਨੂੰ ਪੌਣ ਘੰਟੇ ਪਹਿਲੇ DO ma'am, ਜ਼ਿਲ੍ਹਾ ਸਿੱਖਿਆ ਅਫਸਰ ਗਿੰਨੀ ਦੁੱਗਲ ਜੀ ਦਾ ਟੈਲੀਫੋਨਿਕ ਤੇ ਮੈਸੇਜ ਆਇਆ ਹੈ, ਕਹਿੰਦੇ ਵੀ ਐਨਪੀਐਸ ਸਕੂਲ 'ਚ ਕੁਝ ਬੱਚੇ ਬਾਹਰ ਖੜੇ ਆ ਤੇ ਉਹ ਲੇਟ ਕਮਰਸ ਨੇ ਤੇ ਪੇਰੈਂਟਸ ਵੀ ਉੱਥੇ ਆ ਤੇ ਮੀਡੀਆ ਵੀ ਆ ਗਿਆ, ਤੇ ਤੁਸੀਂ ਇੱਕ ਵਾਰ ਜਾ ਕੇ ਚੈੱਕ ਕਰੋ। ਉਹ ਐਕਚੁਅਲੀ ਉਹਨਾਂ ਦੀ ਬੇਟੀ ਦੀ ਮੈਰਿਜ ਹੈ ਤੇ ਉਹ ਪਹੁੰਚ ਨਹੀਂ ਪਾਏ ਕਿਉਂਕਿ ਉਹ ਸ਼ਾਇਦ ਛੁੱਟੀ ਤੇ ਨੇ। ਤੇ ਮੈਂ ਉਸੇ ਵੇਲੇ ਇੱਥੇ ਆਈ ਔਰ ਮੈਂ ਜਦੋਂ ਆਈ ਤੇ ਬਾਹਰ ਬੱਚੇ ਖੜੇ ਸੀ ਸੜਕ ਤੇ, ਪੇਰੈਂਟਸ ਵੀ ਸੀਗੇ, ਕੋਈ ਹਾਏ ਜਾਂ ਕੁਝ ਏਦਾਂ ਦੀ ਗੱਲ ਨਹੀਂ, ਚੁੱਪਚਾਪ ਖੜੇ ਸੀਗੇ। ਤੇ ਮੈਂ ਜਦੋਂ ਆਈ ਤੇ ਮੈਨੂੰ ਇੱਥੇ ਆ ਕੇ ਪਤਾ ਚੱਲਿਆ ਕਿ ਪ੍ਰਿੰਸੀਪਲ ਮੈਡਮ ਬਿਮਾਰ ਨੇ, ਜਿਹਦੇ ਕਰਕੇ ਉਹ ਛੁੱਟੀ ਤੇ ਨੇ, ਤੇ ਜਿਹੜੇ ਵਾਈਸ ਪ੍ਰਿੰਸੀਪਲ ਮੈਮ ਨੇ ਉਹ ਵੀ ਰੇਡੀਓਲੋਜੀ ਡਿਪਾਰਟਮੈਂਟ ਪੀਜੀਆਈ ਬੈਠੇ ਆ। ਪਰ ਮੇਰੇ ਕੋਲ ਉਹਨਾਂ ਦਾ ਨੰਬਰ ਸੀਗਾ, ਫਿਰ ਮੈਂ ਉਹਨਾਂ ਨੂੰ ਇੱਥੇ ਆ ਕੇ ਕਾਲ ਕੀਤੀ ਕਿ ਮੈਡਮ, ਕੀ ਹੋਇਆ? ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਇਹ ਬੱਚੇ ਰੋਜ਼ ਹੀ ਲੇਟ ਆਉਂਦੇ ਆ, ਮੋਟਰਸਾਈਕਲਸ ਤੇ ਆਉਂਦੇ ਆ ਔਰ ਇਹਨਾਂ ਕੋਲ ਸਿਰਫ 15 ਬੱਚੇ ਸੀਗੇ, ਦੋ ਕੋਲ ਹੀ ਲਾਇਸੈਂਸ ਨੇ। ਤੇ ਇਹ ਬੱਚਿਆਂ ਨੂੰ ਅਸੀਂ, ਸਾਡੇ ਸਕੂਲ ਦਾ ਟਾਈਮ 17 7/25 ਤੋਂ 7:50 ਦਾ ਹੋ ਗਿਆ, ਪਰ ਇਹ ਬੱਚੇ 7:52, 55 ਔਰ ਇੰਨੇ ਦੇ ਅੰਦਰ। ਅੱਜ ਕੱਲ੍ਹ ਪੇਪਰ ਚੱਲ ਰਿਹਾ। ਇਹ ਲੋਕ ਕੱਲ੍ਹ ਵੀ ਲੇਟ ਸੀਗੇ ਤੇ ਅਸੀਂ ਇਹਨਾਂ ਨੂੰ ਕੱਲ੍ਹ ਤੇ ਪੇਪਰ ਦੇਣ ਦਿੱਤਾ, ਪਰ ਅਸੀਂ ਇਹਨਾਂ ਨੂੰ ਬਿਲਕੁਲ ਵਾਰਨ ਕੀਤਾ ਸੀਗਾ ਵੀ ਕੱਲ੍ਹ ਨਹੀਂ ਤੁਹਾਨੂੰ ਬਹਿਣ ਦਿੱਤਾ ਜਾਏਗਾ ਜੇ ਤੁਸੀਂ ਲੇਟ ਆਏ। ਪਰ ਇਹ ਬੱਚੇ ਅੱਜ ਫੇਰ ਉਸੇ ਤਰ੍ਹਾਂ ਲੇਟ ਸੀਗੇ ਤੇ ਅਸੀਂ ਅੱਜ ਇਹਨਾਂ ਨੂੰ ਐਂਟਰ ਨਹੀਂ ਕਰਨ ਦਿੱਤਾ। ਤੇ ਮੈਡਮ ਪ੍ਰਿੰਸੀਪਲ ਆਪ ਸੀਗੇ ਨਹੀਂ, ਨਾ ਵਾਈਸ ਪ੍ਰਿੰਸੀਪਲ ਸੀ, ਜੋ ਥਰਡ ਇੰਚਾਰਜ ਸੀਗੇ ਉਹਨਾਂ ਨੇ ਮੈਸੇਜ ਕਰਤਾ ਵੀ ਅੱਜ ਤੁਹਾਡਾ ਪੇਪਰ ਨਹੀਂ ਲਵਾਂਗੇ। ਫਿਰ ਜਦੋਂ ਪੇਰੈਂਟਸ ਨੇ, ਕਿਸੇ ਬੱਚੇ ਨੇ ਕਿਸੇ ਤੋਂ ਫੋਨ ਲੈ ਕੇ ਪੇਰੈਂਟਸ ਨੂੰ ਇਨਫੋਰਮ ਕੀਤਾ ਬਈ ਇਹ ਬੱਚੇ ਇੱਥੇ ਸਾਨੂੰ ਪੇਪਰ ਨਹੀਂ ਦੇਣ ਦੇ ਰਹੇ ਸਕੂਲ ਦੇ ਵਿੱਚ, ਤਾਂ ਉਹ ਪੇਰੈਂਟਸ ਫਿਰ ਇੱਥੇ ਆਏ। ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ, ਉਹਨਾਂ ਨੇ DO ma'am ਨਾਲ ਗੱਲ ਕੀਤੀ ਤੇ DO ma'am ਨੇ ਫਿਰ ਮੇਰੀ ਡਿਊਟੀ ਲਗਾਈ, ਤਾਂ ਮੈਂ ਇੱਥੇ ਪਹੁੰਚੀ।
ਕਿੰਨੇ ਕੁ ਬੱਚੇ ਸੀਗੇ ਜੀ?
15 ਕੁ ਬੱਚੇ ਸੀਗੇ।
ਪੇਰੈਂਟਸ ਦਾ ਦੋਸ਼ ਹੈ ਕਿ ਇਸ ਤਰ੍ਹਾਂ ਬੱਚਿਆਂ ਨੂੰ ਰੋਕਿਆ ਗਿਆ, ਇਸ ਤੋਂ ਪਹਿਲਾਂ ਸਾਨੂੰ ਇਨਫੋਰਮ ਕਰਦੇ, ਜੇਕਰ ਸਾਡੇ ਬੱਚਿਆਂ ਦੀ ਗਲਤੀ ਹੁੰਦੀ ਤਾਂ ਅਸੀਂ ਜ਼ਰੂਰ ਘੂਰਦੇ ਜੀ।
ਮੈਂ ਜਦੋਂ ਸਕੂਲ ਪਹੁੰਚੀ ਹਾਂ, ਉਦੋਂ ਪ੍ਰਿੰਸੀਪਲ ਮੈਮ ਵੀ ਵਿਦਇਨ 15 ਟੂ 20 ਮਿੰਟਸ ਪਹੁੰਚ ਗਏ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਤੁਸੀਂ ਇਸ ਬਾਰੇ ਪੇਰੈਂਟਸ ਨੂੰ ਪਹਿਲੇ ਅਵੇਅਰ ਕੀਤਾ, ਤੇ ਉਹਨਾਂ ਨੇ ਜਿਹੜੇ ਬੱਚੇ ਸੀਗੇ ਉਹਨਾਂ ਦੀ ਡਾਇਰੀਜ਼ ਮੰਗਵਾਈਆਂ, ਉਹਨਾਂ ਦੀਆਂ ਡਾਇਰੀਜ਼ ਮੈਨੂੰ ਦਿਖਾਈਆਂ ਔਰ ਵਾਕਈ ਉਹਦੇ ਵਿੱਚ ਹਰ ਉਹਦੇ ਵੀ ਡਾਇਰੀ ਦੇ ਵਿੱਚ ਨੋਟ ਦਿੱਤਾ ਹੋਇਆ ਸੀਗਾ ਵੀ ਇਹ ਬੱਚਾ ਲੇਟ ਕਮਰ ਹੈ, ਤੇ ਜਦ ਕਿ ਉਹ ਪੇਰੈਂਟਸ ਨੇ ਨਹੀਂ ਦੇਖੇ ਹੋਏ ਸੀ ਔਰ ਜੇ ਕਿਸੇ ਦੇ ਦੇਖੇ ਵੀ ਹੋਏ ਸੀ ਤੇ ਉਹਨਾਂ ਨੇ ਇੰਨਾ ਤਰਜੀਹ ਨਹੀਂ ਦਿੱਤੀ।
ਕੁਝ ਵੱਡੇ ਬੱਚੇ ਸੀਗੇ ਮੈਡਮ, ਕੁਝ ਛੋਟੇ ਬੱਚੇ ਵੀ ਸੀਗੇ। ਛੋਟੇ ਬੱਚੇ ਗੇਟ ਦੇ ਬਿਲਕੁਲ ਬਾਹਰ ਖੜੇ ਰਹੇ, ਮਾਪੇ ਚਲੇ ਗਏ ਸੀਗੇ ਛੱਡ ਕੇ, ਤੇ ਟ੍ਰੈਫਿਕ ਵੀ ਬਹੁਤ ਸੀਗਾ, ਹਾਦਸਾ ਵੀ ਵਾਪਰ ਸਕਦਾ।
ਐਕਚੁਅਲੀ ਜਦ ਮੈਂ ਆਈ ਹਾਂ ਨਾ, ਉਦੋਂ ਛੋਟੇ ਬੱਚੇ ਨਹੀਂ ਸੀ, ਉਦੋਂ ਸਿਰਫ ਆਹੀ 15 ਵੱਡੇ ਬੱਚੇ ਹੀ ਸੀਗੇ ਤੇ ਛੋਟੇ ਬੱਚਿਆਂ ਦੇ ਬਾਰੇ ਤਾਂ ਮੈਨੂੰ ਨਹੀਂ।
ਮੈਡਮ, ਪੇਰੈਂਟਸ ਕਹਿੰਦੇ ਵੀ ਜੇਕਰ ਸਾਡੇ ਬੱਚੇ ਲੇਟ ਸੀ ਤਾਂ ਘੱਟੋ ਘੱਟ ਉਹਨਾਂ ਨੂੰ ਸਕੂਲ ਦੇ ਵਿੱਚ ਐਂਟਰ ਕਰਵਾਉਂਦੇ, ਬਾਹਰ ਕਿਸੇ ਤਰ੍ਹਾਂ ਦੇ ਲੋਕ ਕੋਈ ਸ਼ਰਾਰਤੀ ਅਨਸਰ ਧਰਨਾ ਵਗੈਰਾ ਜਾਂ ਕੋਈ ਕਿਸੇ ਗੱਡੀ ਦੀ ਬਾਹਰ ਭੰਨ ਤੋੜ ਕਰ ਦਿੰਦੇ।
ਹਾਂ, ਇਹ ਸਮਝਾ ਦਿੱਤਾ ਇਸ ਬਿਲਕੁਲ ਬਿਲਕੁਲ, ਮੈਂ ਇਹ ਗੱਲ ਸਕੂਲ ਦੇ ਪ੍ਰਿੰਸੀਪਲ ਮੈਮ ਨਾਲ ਕੀਤੀ ਹੈ ਵੀ ਅਗਰ ਕਦੇ ਅੱਗੇ ਤੋਂ ਏਦਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਬੱਚਿਆਂ ਨੂੰ ਅੰਦਰ ਲੈ ਕੇ ਰਿਸੈਪਸ਼ਨ ਤੇ ਖੜਾ ਕਰਕੇ ਤੇ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕਰੋ, ਫਿਰ ਇਸ ਤੇ ਗੱਲ। ਪਰ ਉਹ ਮੈਡਮ ਦਾ ਖੁਦ ਹੀ ਪ੍ਰੈਜ਼ੈਂਟ ਨਹੀਂ ਸੀ। ਮੈਡਮ ਨੇ ਇਹ ਦੱਸਿਆ, ਮੈਂ ਕਿਹਾ ਫਿਰ ਤੁਸੀਂ ਪੇਪਰ ਦਾ ਕੀ ਕਰਨਾ ਸੀ? ਉਹ ਕਹਿੰਦੇ ਮੈਂ ਨਾ ਆਪਣੇ ਸਕੂਲ ਦੇ ਇੱਕ ਬੰਦੇ ਨੂੰ ਮੈਸੇਜ ਲਗਾਇਆ ਸੀ ਵੀ ਇਹਨਾਂ ਨੂੰ ਇਨਫੋਰਮ ਕਰੋ ਵੀ ਅਸੀਂ ਪੇਪਰ ਇਹ ਵਾਲਾ ਲੈ ਲਾਂਗੇ, ਕੱਲ ਸਾਰੇ ਆ ਕੇ ਪੇਰੈਂਟਸ ਮੈਨੂੰ ਮਿਲੋ ਤੇ ਲਾਸਟ ਡੇ ਵਿੱਚ ਅਸੀਂ ਇਹ ਪੇਪਰ ਲੈ ਲਾਂਗੇ।
ਪੇਰੈਂਟਸ ਆਏ, ਉਹਨਾਂ ਨੇ ਕਿਹਾ ਹੈ ਕਿ ਅਸੀਂ ਕਾਫੀ ਟਾਈਮ ਤੱਕ ਵੇਟ ਕਰਦੇ ਰਹੇ, ਪ੍ਰਸ਼ਾਸਨ ਤੱਕ, ਸਕੂਲ ਦੇ ਤੱਕ ਅਪੀਲ ਵੀ ਕੀਤੀ ਹੈ ਵੀ ਸਾਡੇ ਨਾਲ ਆ ਕੇ ਗੱਲਬਾਤ ਕਰੋ, ਪਰ ਕੋਈ ਨਹੀਂ ਪਹੁੰਚਿਆ ਜੀ।
ਇਹ ਮੈਂ ਪ੍ਰਿੰਸੀਪਲ ਮੈਮ ਦਾ ਇਸ ਬਾਰੇ ਕਹਿਣਾ ਵੀ ਅਸੀਂ ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਨਾ ਤੇ ਪੀਟੀਐਮਸ ਵਿੱਚ ਆਉਂਦੇ ਆ, ਨਾ ਹੀ ਇਹ ਬਹੁਤ ਅੱਛੇ ਬੱਚੇ ਆ, ਮਰਸੀ ਵਾਲੇ ਨੰਬਰ ਲੈ ਕੇ ਬੱਚਿਆਂ ਨੂੰ ਪਾਸ ਕੀਤਾ ਹੋਇਆ। ਇਹਨਾਂ ਦੇ ਪੇਰੈਂਟਸ ਜ਼ਿਆਦਾ ਇਹਨਾਂ ਬਾਰੇ ਕੋਈ ਮਿਲਣ ਹੀ ਨਹੀਂ ਆਏ ਕਦੇ। ਜੇ ਮਿਲਣ ਆਏ ਹੁੰਦੇ ਤਾਂ ਸ਼ਾਇਦ ਇਹਨਾਂ ਨੂੰ ਜ਼ਰੂਰ ਪਤਾ ਹੁੰਦਾ।
ਨਹੀਂ, ਕਹਿੰਦੇ ਵੀ ਅੱਜ
ਪੇਰੈਂਟਸ ਨੇ ਵੀ ਮੰਨਿਆ ਹੁਣ ਵੀ ਅਸੀਂ ਡਾਇਰੀਜ਼ ਵਗੈਰਾ ਨਹੀਂ ਦੇਖਦੇ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਤਿੰਨੋਂ ਲੈਂਗੁਏਜ ਵਿੱਚ ਜਿਹੜਾ ਤੁਹਾਡੇ ਸਕੂਲ ਪੈਡ ਤੇ ਮੈਸੇਜ ਪਾਉਂਦੇ ਹੋ, ਉਹ ਪਲੀਜ਼ ਤਾਂ ਪਾਓ, ਤਾਂ ਕਿ ਜਿਹੜਾ ਕੋਈ ਇੰਗਲਿਸ਼ ਨਹੀਂ ਵੀ ਜਾਣਦਾ, ਉਹ ਪੰਜਾਬੀ ਚ ਪੜ੍ਹ ਕੇ ਇਸ ਬਾਰੇ ਆਪਣੇ ਸਕੂਲ ਦੀ ਹੈਲਪ ਕਰ ਸਕੇ।
ਨਹੀਂ, ਉਹ ਕਹਿ ਰਹੇ ਵੀ ਅੱਜ ਅਸੀਂ ਘੰਟਾ ਡੇਢ ਘੰਟਾ ਵੇਟ ਕਰੀ ਗਏ, ਵੀ ਸਾਡੇ ਨਾਲ ਗੱਲ ਹੀ ਨਹੀਂ ਕੀਤੀ, ਜੇ ਗੱਲ ਕਰਦੇ ਤਾਂ ਇੱਥੋਂ ਤੱਕ ਮਸਲਾ ਨਾ ਪਹੁੰਚਦਾ ਜੀ।
ਹਾਂ, ਕਿਉਂਕਿ ਮੇਰੇ ਸਾਹਮਣੇ ਇਹ ਗੱਲ ਨਹੀਂ, ਹੁਣ ਜਦੋਂ ਗੱਲ ਹੋਈ ਹੈ, ਮੈਂ ਪ੍ਰਿੰਸੀਪਲ ਮੈਮ ਨੂੰ ਕਿਹਾ ਵੀ ਅੱਗੇ ਤੋਂ ਕੋਈ ਵੀ ਇੰਚਾਰਜ ਜਦੋਂ ਵੀ ਛੁੱਟੀ ਲੈਣੀ ਹੈ, ਬਣਾ ਕੇ ਜਾਣ, ਤਾਂ ਕਿ ਉਹ ਤੁਹਾਡੀ ਐਬਸੈਂਸ ਦੇ ਵਿੱਚ ਪੇਰੈਂਟਸ ਨੂੰ ਅਟੈਂਡ ਕਰ ਸਕਣ।
ਤੁਸੀਂ ਕਿਸ ਡੈਜ਼ਿਗਨੇਸ਼ਨ ਤੇ ਮੈਡਮ?
ਤੇ ਅੱਗੇ ਤੋਂ ਮੈਂ ਪ੍ਰਿੰਸੀਪਲ ਕੁਰਾਲੀ ਗਰਲਸ ਸਕੂਲ ਹੈ ਸਾਡੇ ਇੱਥੋਂ ਦਾ, ਕੁਰਾਲੀ ਦਾ, ਉੱਥੋਂ ਦੀ ਪ੍ਰਿੰਸੀਪਲ ਹਾਂ। ਉਸੇ ਬਿਹਾਫ ਤੇ DO ma'am ਨੇ ਮੈਨੂੰ ਇੱਥੇ ਭੇਜਿਆ।
ਪੰਜਾਬ ਸਰਕਾਰ ਵੱਲੋਂ ਸਕੂਲ ਦਾ ਟਾਈਮਿੰਗ ਕੀ ਹੋਊਗਾ?
ਸਰ, ਪੰਜਾਬ ਸਰਕਾਰ ਵੱਲੋਂ ਜਿਹੜੇ ਸਰਕਾਰੀ ਸਕੂਲਾਂ ਦਾ ਟਾਈਮ ਹੈ, 8 ਤੋਂ ਲੈ ਕੇ 2 ਵਜੇ ਤੱਕ ਹੈ, ਪਰ ਪ੍ਰਾਈਵੇਟ ਸਕੂਲ ਦੇ ਕੋਲ ਇਹ ਪਾਵਰ ਹੁੰਦੀ ਹੈ ਕਿ ਉਹ ਆਪਣੇ, ਜਿਵੇਂ ਇਹਨਾਂ ਦਾ ਸਕੂਲ ਮੇਨ ਸੜਕ ਤੇ ਚੱਲਦਾ ਤੇ ਉਹ ਜ਼ਿਆਦਾ ਆਵਾਜਾਈ ਨਾ ਹੋਵੇ ਤੇ ਉਹ ਆਪਣੇ ਟਾਈਮ ਨੂੰ ਅੱਗੇ ਪਿੱਛੇ ਕਰ ਸਕਦੇ ਆ।
ਧੰਨਵਾਦ।